ਅੱਜ ਮੈਂ ਤੁਹਾਡੇ ਨਾਲ ਡੀਮੋਟੀਵੇਸ਼ਨ ਤੇ ਮੋਟੀਵੇਸ਼ਨ ਤੇ ਗੱਲ ਕਰਨੀ ਹੈ, ਖਾਸ ਕਰਕੇ ਡੀਮੋਟੀਵੇਸ਼ਨ ਤੇ, ਜੋ ਕਿ ਤੁਹਾਨੂੰ ਉਲਟ ਲੱਗਦਾ ਕਿ ਸਾਨੂੰ ਬੰਦੇ ਜੀ ਡੀਮੋਟੀਵੇਟ ਕਰਦੇ ਨੇ, ਬਲਕਿ ਉਹੀ ਚੀਜ਼ ਤੁਹਾਨੂੰ ਕਾਮਯਾਬ ਕਰਦੀ ਹੈ ਹਰ ਇੱਕ ਕੰਮ ਦੇ ਵਿੱਚ। ਮੋਟੀਵੇਸ਼ਨ ਇੱਕ ਬਹੁਤ ਵੱਡੀ ਗਲਤਫਹਿਮੀ ਆ ਕਿ ਆਪਾਂ ਨੂੰ ਲੱਗਦਾ ਕਿ ਲੋਕ ਸਾਨੂੰ ਮੋਟੀਵੇਟ ਕਰਨ। ਠੀਕ ਆ, ਚਲੋ ਉਹ ਵੀ ਚੀਜ਼ ਵਧੀਆ, ਹੌਸਲਾ ਮਿਲ ਜਾਂਦਾ, ਪਰ ਉਹ ਚੁੱਭਦੀ ਨਹੀਂ ਹੈਗੀ। ਉਹਦੇ ਨਾਲ ਆਪਾਂ ਕਈ ਵਾਰ ਮਿਹਨਤ ਵੀ ਘੱਟ ਕਰਨ ਲੱਗ ਜਾਂਦੇ ਹਾਂ, ਹੰਕਾਰ ਜਿਹੇ 'ਚ ਆ ਜਾਂਦੇ ਹਾਂ ਕਿ ਸਾਨੂੰ ਤਾਂ ਸਭ ਕੁਝ ਪਤਾ, ਬਲਕਿ ਸੱਚ ਤਾਂ ਇਹ ਆ ਕਿ ਕਿਸੇ ਵੀ ਬੰਦੇ ਨੂੰ ਸਭ ਕੁਝ ਤਾਂ ਸਾਰੀ ਉਮਰ ਹੀ ਨਹੀਂ ਪਤਾ ਲੱਗਦਾ, ਉਹ ਸਿੱਖੀ ਜਾਂਦਾ। ਐਸ਼ ਆਰਾਮ 'ਚ ਵੀ ਬੰਦੇ ਪੈ ਜਾਂਦੇ ਨੇ, ਜਦੋਂ ਆਪਾਂ ਨੂੰ ਲੋਕ ਬਾਹਲੀ ਐਪਰੀਸ਼ੀਏਟ ਜਿਹਾ ਕਰਨ ਲੱਗ ਜਾਂਦੇ ਨੇ ਨਾ, ਬੰਦੇ ਨੂੰ ਐਂ ਹੁੰਦਾ ਕਿ ਯਾਰ ਮੈਂ ਤਾਂ ਬਹੁਤ ਖਾਸ ਹਾਂ, ਮਿਹਨਤ ਕਰਨੀ ਛੱਡ ਜਾਂਦੇ ਨੇ, ਫਿਰ ਪਿੱਛੇ ਨੂੰ ਜਾਂਦੇ ਨੇ। ਉੱਥੇ ਤੁਹਾਨੂੰ ਧੱਕਾ ਲਾਉਣ ਲਈ ਤੁਹਾਨੂੰ ਕਮੈਂਟ ਕਰਨ ਵਾਲੇ, ਡੀਮੋਟੀਵੇਟ ਕਰਨ ਵਾਲੇ ਬੰਦੇ ਚਾਹੀਦੇ ਨੇ, ਕਿਉਂਕਿ ਉਹਨਾਂ ਨੇ ਹੀ ਤੁਹਾਨੂੰ ਪੁਸ਼ ਕਰਨਾ। ਮੈਨੂੰ ਨਾ ਬਹੁਤ ਜ਼ਿਆਦਾ ਜਿਹੜੇ ਸਕਸੈਸਫੁਲ ਬੰਦੇ ਨੇ ਉਹਨਾਂ ਦੀ ਇੰਟਰਵਿਊ ਦੇਖਣ ਦੀ ਆਦਤ ਆ, ਮੈਂ ਬਹੁਤ ਸਾਰੇ ਉਹਨਾਂ ਲੋਕਾਂ ਦੀ ਇੰਟਰਵਿਊ, ਪੋਡਕਾਸਟ ਦੇਖ ਚੁੱਕਿਆ। ਇੱਕ ਕਾਮਨ ਗੱਲ ਉਹਨਾਂ ਦੀ ਮੈਨੂੰ ਲੱਭੀ ਆ ਕਿ ਉਹ ਕਹਿੰਦੇ ਨੇ ਕਿ ਸਾਨੂੰ ਕਿਸੇ ਨਾ ਕਿਸੇ ਨੇ ਕੋਈ ਐਦਾਂ ਦੀ ਗੱਲ ਕਹੀ ਆ ਕਿ ਤੇਰੇ ਤੋਂ ਨਹੀਂ ਹੋਣਾ, ਤੂੰ ਕਾਮਯਾਬ ਨਹੀਂ ਹੋ ਸਕਦਾ। ਈਵਨ ਬਹੁਤ ਤਕੜੇ ਐਕਟਰ ਜਾਂ ਫਿਰ ਸਿੰਗਰ ਜਾਂ ਫਿਰ ਹੋਰ ਬਹੁਤ ਜ਼ਿਆਦਾ ਤਕੜੇ ਭਲਵਾਨ ਜਾਂ ਬਹੁਤ ਸਾਰੇ ਬੰਦੇ ਉਹ ਇੱਕ ਗੱਲ ਕਹਿੰਦੇ ਨੇ ਯਾਰ, ਉਹ ਕਹਿੰਦੇ ਸਾਨੂੰ ਲੋਕਾਂ ਨੇ ਕਿਹਾ ਸੀ ਕਿ ਤੇਰੇ ਤੋਂ ਨਹੀਂ ਕੁਛ ਹੋਣਾ, ਤੇਰੀ ਤਾਂ ਸ਼ਕਲ ਹੀ ਨਹੀਂ ਵਧੀਆ, ਤੂੰ ਐਕਟਰ ਕਿੱਥੋਂ ਬਣ ਜਾਏਗਾ, ਤੇਰਾ ਤਾਂ ਬੋਲ ਨਹੀਂ ਵਧੀਆ, ਤੂੰ ਸਿੰਗਰ ਕਿੱਥੋਂ ਬਣ ਜਾਏਗਾ, ਜਾਂ ਫਿਰ ਤੂੰ ਤਾਂ ਤਕੜਾ ਨਹੀਂ, ਤੇਰਾ ਸਰੀਰ ਨਹੀਂ ਬਣ ਸਕਦਾ। ਬਹੁਤ ਸਾਰੇ ਬੰਦੇ ਅਲੱਗ-ਅਲੱਗ ਗੇਮਾਂ ਦੇ ਵਿੱਚ ਇੱਦਾਂ ਕਾਮਯਾਬ ਹੋਏ ਨੇ, ਕਿਉਂਕਿ ਕਿਸੇ ਦੀ ਕਹੀ ਹੋਈ ਗੱਲ ਤੁਹਾਡੇ ਨਾਲ ਚੁੱਭਦੀ ਆ, ਜਿਵੇਂ ਕਹਿੰਦੇ ਨੇ ਯਾਰ ਦਿਲ ਤੇ ਲੈ ਗਿਆ। ਸਿਫਤ ਕਰੀ ਤੁਸੀਂ ਭੁੱਲ ਜਾਂਦੇ ਹੋ, ਕਿਉਂਕਿ ਜੇ ਤੁਹਾਨੂੰ ਸੌ ਬੰਦਾ ਕਮੈਂਟ ਕਰੇ, ਉਹਦੇ ਵਿੱਚੋਂ ਨੱਬੇ ਜਾਣੇ ਤੁਹਾਡੀ ਤਾਰੀਫ ਕਰਨ, ਉਹ ਦਸ ਤੁਹਾਨੂੰ ਕੁਛ ਨਾ ਕੁਛ ਗਲਤ ਕਹਿ ਦੇਣ, ਤੁਹਾਡੀ ਉਹ ਦਸ ਤੇ ਨਿਗਾਹ ਜਾਣੀ ਆ, ਨੱਬੇ ਨੂੰ ਤਾਂ ਤੁਸੀਂ ਭੁੱਲੇ ਜਾਣਾ। ਮੋਟੀਵੇਸ਼ਨ ਹੋ ਗਈ, ਸਿਫਤ ਸਲਾਹ ਹੋ ਗਈ, ਉਹ ਤਾਂ ਤੁਸੀਂ ਭੁੱਲ ਜਾਣੀ ਆ। ਜਿਹੜੇ ਬੰਦੇ ਨੇ ਤੁਹਾਨੂੰ ਕੋਈ ਗਲਤ ਚੀਜ਼ ਕਹਿ ਤੀ, ਉਹ ਤੁਹਾਡੇ ਮਨ ਨੂੰ ਲੱਗਣੀ, ਉਹ ਨਹੀਂ ਕੰਮ ਕਰਨਾ, ਉਹਨੇ ਹੀ ਤੁਹਾਨੂੰ ਪੁਸ਼ ਕਰਨਾ ਜ਼ਿੰਦਗੀ 'ਚ ਕਾਮਯਾਬ ਹੋਣ ਲਈ। ਮੇਰਾ ਤਾਂ ਨਜ਼ਰੀਆ ਇਹ ਆ, ਮੈਂ ਤਾਂ ਕਹਿੰਦਾ ਯਾਰ ਇਹ ਬੰਦੇ ਬਹੁਤ ਵਧੀਆ ਹੁੰਦੇ ਨੇ ਜਿਹੜੇ ਆਪਾਂ ਨੂੰ ਕੁਛ ਨਾ ਕੁਛ ਪੁਸ਼ ਕਰਦੇ ਰਹਿੰਦੇ ਨੇ, ਕਿਉਂਕਿ ਹੈਗੀ ਇੱਕ ਐਨਰਜੀ ਆ ਇਹ। ਤੁਹਾਨੂੰ ਤਾਂ ਸ਼ੁਕਰ ਮਨਾਉਣਾ ਚਾਹੀਦਾ ਕਿ ਇਹਨਾਂ ਬੰਦਿਆਂ ਨੂੰ ਰੱਬ ਨੇ ਇਹ ਜੌਬ ਦਿੱਤੀ ਆ ਕਿ ਤੁਸੀਂ ਬੰਦੇ ਨੂੰ ਪੁਸ਼ ਕਰੋ, ਕਿਉਂਕਿ ਇਹ ਵੀ ਆਪਣੇ ਵਰਗੇ ਹੀ ਨੇ। ਕਦੇ ਇਹ ਨਾ ਸੋਚਣਾ ਕਿ ਤੁਸੀਂ ਇਹਨਾਂ ਤੋਂ ਬਹੁਤ ਅਪ ਹੋ, ਤੁਸੀਂ ਪੋਜ਼ੀਟਿਵ ਹੋ, ਜਾਂ ਨੈਗੇਟਿਵ ਬੰਦੇ ਬਹੁਤ ਮਾੜੇ ਨੇ। ਜੇ ਨੈਗੇਟਿਵ ਬੰਦੇ ਨੇ ਤਾਂ ਹੀ ਪੋਜ਼ੀਟਿਵ ਬੰਦੇ ਦੀ ਪੁੱਛ ਆ, ਤਾਂ ਹੀ ਤੁਹਾਨੂੰ ਫਰਕ ਪਤਾ ਲੱਗਦਾ। ਸੋ ਬੰਦੇ ਨੇ ਤੁਹਾਨੂੰ ਕਾਮਯਾਬ ਹੋਣ ਦਾ ਮੌਕਾ ਦਿੱਤਾ। ਕਈ ਵਾਰ ਆਪਾਂ ਸਟਾਰ ਬਣ ਕੇ ਕਹਿ ਦਿੰਦੇ ਹਾਂ ਕਿ ਸਾਡੇ ਫੈਨ ਨੇ, ਸਟਾਰ ਸਟੂਰ ਕੁਛ ਨਹੀਂ ਹੁੰਦਾ, ਉਹ ਤਾਂ ਫੈਨਾਂ ਕਰਕੇ ਹੀ ਆ ਸਭ ਕੁਛ। ਉੱਦਾਂ ਦੇ ਬੰਦੇ ਨੇ ਤਾਂ ਤੁਸੀਂ ਸਟਾਰ ਹੋ ਕਿਸੇ ਵੀ ਚੀਜ਼ ਦੇ ਵਿੱਚ, ਤੁਸੀਂ ਆਪ ਕੁਛ ਵੀ ਨਹੀਂ ਹੈਗੇ। ਤਾਂ ਕਰਕੇ ਇੱਦਾਂ ਦੇ ਬੰਦੇ ਚਾਹੇ ਆਪਾਂ ਨੂੰ ਗਲਤ ਬੋਲਣ ਚਾਹੇ ਚੰਗਾ ਬੋਲਣ, ਉਹ ਬੰਦੇ ਆਪਣੀ ਲਾਈਫ ਦੇ ਵਿੱਚ ਬਹੁਤ ਜ਼ਿਆਦਾ ਦੋਨੇ ਜ਼ਰੂਰੀ ਨੇ, ਇੱਕ ਨਹੀਂ। ਹੁਣ ਜੇ ਤੁਹਾਨੂੰ ਕੋਈ ਗਲਤ ਬੋਲੇ, ਚਾਹੇ ਤੁਸੀਂ ਤਾਂ ਉਹਦਾ ਢੰਡੋਰਾ ਪਿੱਟ ਲਓ ਕਿ ਯਾਰ ਮੈਨੂੰ ਤਾਂ ਲੋਕਾਂ ਨੇ ਐਂ ਕਹਿ ਤਾ, ਮੈਨੂੰ ਤਾਂ ਲੋਕਾਂ ਨੇ ਐਂ ਕਹਿ ਤਾ, ਉਹਦੇ ਨਾਲ ਕੀ ਹੋਊਗਾ? ਚਲੋ ਸੌ ਦੋ ਸੌ ਬੰਦਾ ਤੁਹਾਡੇ ਸਪੋਰਟ 'ਚ ਆ ਜਾਊਗਾ, ਹਮਦਰਦੀ ਜਿਹੀ 'ਚ ਆ ਜਾਊ ਕਿ ਹਾਂ ਯਾਰ ਨਹੀਂ ਬਾਈ ਤਾਂ ਵਧੀਆ ਕੰਮ ਕਰਦੇ ਨੇ, ਤੁਸੀਂ ਇਹਨਾਂ ਨੂੰ ਮਾੜਾ ਕਿਉਂ ਕਹਿੰਦੇ ਹੋ। ਜਾਂ ਫਿਰ ਤੁਸੀਂ ਆਹ ਹਿਸਾਬ ਨਾਲ ਸੋਚ ਰੱਖ ਲਓ ਕਿ ਵਧੀਆ ਯਾਰ ਇਹ ਤਾਂ ਕਹਿਣਗੇ ਹੀ, ਇਹਨਾਂ ਨਾਲ ਮੈਨੂੰ ਇੱਕ ਪੁਸ਼ ਮਿਲਦਾ, ਚੁੱਪ ਚਪੀਤੇ ਆਪਣਾ ਕੰਮ ਕਰੀ ਚੱਲੋ। ਸੋ ਮੇਰਾ ਨਜ਼ਰੀਆ ਇਹ ਹੈ ਕਿ ਜਦੋਂ ਕੋਈ ਬੰਦੇ ਤੁਹਾਡੀ I D 'ਚ ਜਾਂ ਕੋਈ ਵੀ ਕੰਮ ਕਰਨ ਦੇ ਵਿੱਚ ਤੁਹਾਨੂੰ ਅੜਿੱਕਾ ਲਾਉਂਦੇ ਵੀ ਨੇ, ਤਾਂ ਕਮ ਸੇ ਕਮ ਉਹ ਬੰਦੇ ਤੁਹਾਨੂੰ ਦੇਖਦੇ ਨੇ। ਜੇ ਤੁਹਾਨੂੰ ਲੱਗਦਾ ਕਿ ਤੁਹਾਡੀ ਇਨਫੋਰਮੇਸ਼ਨ 'ਚ ਦਮ ਆ, ਤਾਂ ਹੌਲੀ ਹੌਲੀ ਜਿਹੜੇ ਵੀ ਬੰਦੇ ਤੁਹਾਨੂੰ ਦੇਖਦੇ ਨੇ ਉਹ ਆਪ ਹੀ ਚੇਂਜ ਹੋ ਜਾਣੇ ਨੇ, ਕਿਉਂਕਿ ਉਹਨਾਂ ਨੇ ਕਿਤੇ ਨਾ ਕਿਤੇ ਸਬਕੌਂਸ਼ੀਅਸ ਮਾਈਂਡ ਦੇ ਵਿੱਚ ਅਸਲੀ ਗੱਲ ਆ ਜਾਣੀ ਆ। ਕਿਉਂਕਿ ਜਿਹੜਾ ਕਿਸੇ ਨੂੰ ਜ਼ਿਆਦਾ ਨਿੰਦਦਾ ਹੁੰਦਾ, ਉਹੀ ਨਿੰਦਦਾ ਨਿੰਦਦਾ ਹੀ ਉਹਨੂੰ ਪਿਆਰ ਕਰਨ ਲੱਗ ਜਾਂਦਾ। ਜੇ ਤੁਹਾਡੀ ਇਨਫੋਰਮੇਸ਼ਨ ਦੇ ਵਿੱਚ ਸੱਚਾਈ ਆ, ਵੈਲਿਊ ਆ, ਲੋਕਾਂ ਨੂੰ ਉਹਦੇ ਫਾਇਦੇ ਹੁੰਦੇ ਨੇ, ਤਾਂ ਜਿੱਥੇ ਨੱਬੇ ਨੂੰ ਹੁੰਦੇ ਨੇ, ਜਿਹੜੇ ਦਸ ਗਲਤ ਬੋਲਦੇ ਨੇ ਉਹਨਾਂ ਨੂੰ ਵੀ ਹੋ ਜਾਣਗੇ। ਅੱਜ ਨਹੀਂ ਹੋਣਗੇ, ਉਹਨਾਂ ਦੇ ਦਿਮਾਗ 'ਚ ਗੱਲਾਂ ਤਾਂ ਤੁਹਾਡੀਆਂ ਜਾਂਦੀਆਂ ਨੇ ਨਾ, ਉਹ ਤੁਹਾਨੂੰ ਸੁਣਦੇ ਤਾਂ ਹੈਗੇ ਨੇ। ਇੱਕ ਚੀਜ਼ ਦਾ ਧਿਆਨ ਰੱਖਿਓ, ਜਿਹੜੇ ਬੰਦੇ ਤੁਹਾਡੇ ਫੋਲੋਵਰ ਨੇ ਨਾ, ਉਹ ਤੁਹਾਨੂੰ ਚਾਹੇ ਸੁਣਨ ਨਾ ਸੁਣਨ, ਜਿਹੜਾ ਬੰਦਾ ਤੁਹਾਨੂੰ ਹੇਟ ਕਰਦਾ, ਜਿਹੜੇ ਤੁਹਾਨੂੰ ਲੱਗਦਾ ਕਿ ਮੈਂ ਤਾਂ ਹੇਟ ਤੇ ਡੀਮੋਟੀਵੇਸ਼ਨ ਨੂੰ ਮੰਨਦਾ ਨਹੀਂ, ਮੈਨੂੰ ਤਾਂ ਦੋਨੇ ਇੱਕ ਇੱਕ ਬਰਾਬਰ ਹੀ ਲੱਗਦੇ ਨੇ। ਤਾਂ ਹੀ ਮੈਂ ਕਦੇ ਵੀਡੀਓ ਦੇ ਵਗੈਰਾ ਵਗੈਰਾ 'ਚ ਤੁਸੀਂ ਦੇਖੋ, ਮੈਂ ਕਦੇ ਕਿਸੇ ਕਮੈਂਟ ਦੇ ਵਿੱਚ ਕਦੇ ਵੀ ਕਿਸੇ ਨੂੰ ਕੁਝ ਨਹੀਂ ਕਿਹਾ, ਨਾ ਕਦੇ ਰਿਪਲਾਈ ਕਰਿਆ, ਕਿਉਂਕਿ ਮੈਨੂੰ ਪਤਾ ਕਿ ਦੋਨਾਂ ਦੀ ਵੈਲਿਊ ਆ, ਚੰਗੇ ਬੰਦਿਆਂ ਦੀ ਵੀ ਜੋ ਤੁਹਾਨੂੰ ਐਪਰੀਸ਼ੀਏਟ ਕਰਦੇ ਨੇ, ਜਿਹੜੇ ਆਪਾਂ ਨੂੰ ਲੱਗਦਾ ਕਿ ਯਾਰ ਮਾੜੇ ਨੇ, ਗਲਤ ਕਹਿੰਦੇ ਨੇ, ਦਰਅਸਲ ਉਹ ਮਾੜੇ ਨਹੀਂ, ਉਹ ਵੀ ਆਪਣੀ ਜੋਬ ਕਰਦੇ ਨੇ ਤੁਹਾਡੇ ਲਈ। ਸੋ ਉਹਨਾਂ ਦੇ ਵੀ ਕਮੈਂਟ ਇੱਦਾਂ ਦੇ ਆਪਾਂ ਨੂੰ ਜ਼ਰੂਰੀ ਨੇ, ਉਹਨਾਂ ਦੀ ਵੀ ਸਲਾਹ ਜ਼ਰੂਰੀ ਆ। ਉਹ ਤੁਹਾਨੂੰ ਦੇਖਣ ਆਉਣਗੇ ਹੀ ਆਉਣਗੇ। ਜੇ ਤੁਹਾਡਾ ਸੌ ਵਿਊ ਆਉਂਦਾ ਨਾ, ਜਿਹੜਾ ਬੰਦਾ ਤੁਹਾਨੂੰ ਗਲਤ ਬੋਲਦਾ ਉਹ ਤੁਹਾਨੂੰ ਜ਼ਿਆਦਾ ਪਿਆਰ ਕਰਦਾ ਹੁੰਦਾ, ਉਹ ਤਾਂ ਪੱਕਾ ਹੀ ਦੇਖਣ ਆਊ ਤੁਹਾਨੂੰ। ਦੂਜਾ ਬੰਦਾ ਆਵੇ ਨਾ ਆਵੇ, ਤੇ ਦੇਖਦਾ ਦੇਖਦਾ ਤੁਹਾਡਾ ਹੌਲੀ ਹੌਲੀ ਉਹਦਾ ਸੁਭਾਅ ਚੇਂਜ ਕਰਨਾ ਪਏ ਹੀ ਕਰਨਾ। ਜਿਹੜੇ ਤੁਹਾਨੂੰ ਲੱਗਦਾ ਕਿ ਗਲਤ ਰਾਹ ਦੇ ਵਿੱਚ ਨੇ, ਉਹ ਸਹੀ ਰਾਹ 'ਚ ਆਉਣਗੇ ਵੀ ਕਿਵੇਂ? ਉਹਨਾਂ ਨਾਲ ਲੜਾਈਆਂ ਕਰਕੇ ਤਾਂ ਆਉਣ ਨਹੀਂ ਰਹੇ ਆਪਾਂ, ਸਗੋਂ ਆਪਾਂ ਉਹਨਾਂ ਦੀ ਡੀਮੋਟੀਵੇਸ਼ਨ ਨੂੰ ਆਪਣੇ ਹੱਕ 'ਚ ਲੈਣਾ, ਉਹਨੂੰ ਵਰਤਣਾ ਕਿ ਹਾਂ ਯਾਰ ਨਹੀਂ, ਅਸੀਂ ਐਂ ਕਰਕੇ ਦਿਖਾਉਣਾ। ਇਹੀ ਚੀਜ਼ ਜਿਹੜੀ ਤੁਹਾਨੂੰ ਇੱਕ, ਜਿਵੇਂ ਮੈਂ ਪਹਿਲਾਂ ਹੀ ਤੁਹਾਨੂੰ ਕਹਿ ਤਾ ਸੀ, ਜਿਹੜੀ ਚੀਜ਼ ਤੁਹਾਡੇ ਚੁੱਭ ਗਈ ਨਾ, ਉਹ ਨਹੀਂ ਤੁਹਾਨੂੰ ਕਾਮਯਾਬ ਕਰਨਾ। ਮੈਂ ਸਾਰੇ ਬੰਦਿਆਂ ਦੇ ਇੱਕ ਕਾਮਨ ਇਹ ਗੱਲ ਮੈਂ ਤੁਹਾਨੂੰ ਦੱਸੀ ਸੀ, ਕੱਢੀ ਆ ਕਿ ਉਹ ਬੰਦਿਆਂ ਨੂੰ ਕਿਸੇ ਨਾ ਕਿਸੇ ਨੇ ਕੋਈ ਗੱਲ ਕਹੀ ਆ ਜਿਹੜੀ ਉਹਨਾਂ ਦੇ ਚੁਭੀ, ਫਿਰ ਉਹ ਆਪਣੀ ਆਪਣੇ ਖੇਤਰ ਵਿੱਚ ਸਟਾਰ ਬਣੇ। ਕਈ ਵਾਰ ਇੱਦਾਂ ਵੀ ਹੁੰਦਾ ਆਪਾਂ ਕੁਛ ਗਲਤੀ ਵੀ ਕਰਦੇ ਹੁੰਦੇ ਆ, ਕਿਉਂਕਿ ਪਿਆਰ ਕਰਨ ਵਾਲੇ ਬੰਦੇ ਨੇ ਤਾਂ ਗਲਤ ਕਹਿਣਾ ਹੀ ਨਹੀਂ। ਲੈਟਸ ਸੇ ਕੋਈ ਕੋਈ ਆਪਣਾ ਕੋਈ ਫੈਨ ਆ ਕੋਈ ਵਧੀਆ, ਉਹਨੇ ਤਾਂ ਤੁਹਾਨੂੰ ਤੁਹਾਡੀ ਗਲਤੀ 'ਤੇ ਵੀ ਕੁਛ ਨਹੀਂ ਕਹਿਣਾ। ਪਰ ਇੱਕ ਤੁਹਾਡੇ ਤੁਸੀਂ ਜਿਹਨੂੰ ਹੇਟਰ ਕਹਿ ਦਿੰਦੇ ਹੋ, ਇੱਕ ਮਿੱਡ ਵਾਲੇ ਬੰਦੇ ਹੁੰਦੇ ਨੇ, ਇੱਕ ਹੁੰਦੇ ਨੇ ਤੁਹਾਡੇ ਫੈਨ। ਹੁਣ ਮਿੱਡ ਵਾਲਾ ਬੰਦਾ ਜਾਂ ਫਿਰ ਤੁਸੀਂ ਜਿਹਨੂੰ ਹੇਟਰ ਕਹਿ ਦਿੰਦੇ ਆਪਾਂ, ਉਹੀ ਤੁਹਾਨੂੰ ਕੋਈ ਕੁਐਸਚਨ ਕਰ ਸਕਦਾ ਕਿ ਆ ਬਾਈ ਤੇਰੀ ਗੱਲ ਗਲਤ ਆ। ਹੋ ਸਕਦਾ ਉਹ ਸੱਚੀ ਗਲਤ ਹੋਵੇ, ਕਿਉਂਕਿ ਤੁਹਾਡੇ ਫੈਨ ਨੂੰ ਵੀ ਸਹੀ ਲੱਗਣੀ ਆ, ਮੈਨੂੰ ਵੀ ਸਹੀ ਲੱਗਣੀ ਆ ਆਪ ਨੂੰ ਤਾਂ, ਪਰ ਰਿਅਲਾਈਜ਼ ਕਿਹਨੇ ਕਰਾਉਣਾ? ਦੂਜੇ ਬੰਦੇ ਨੇ ਤੁਹਾਨੂੰ ਕਿ ਇਹ ਗਲਤ ਆ ਭਾਈ। ਹਾਂ, ਉਹ ਗਲਤ ਵੀ ਹੋ ਸਕਦਾ, ਜਾਂ ਫਿਰ ਤੁਹਾਨੂੰ ਉੱਦਾਂ ਆਪਣੀ ਫੀਲਡ 'ਚ ਉਹ ਚੀਜ਼ ਪੁਸ਼ ਵੀ ਕਰ ਸਕਦੇ। ਤੁਹਾਨੂੰ ਐਂ ਵੀ ਲੱਗ ਸਕਦਾ ਯਾਰ ਮੈਂ ਤਾਂ ਸਹੀ ਕਰਦਾ, ਮੈਨੂੰ ਫੇਕ ਕਹੀ ਜਾਂਦਾ, ਗੱਲ ਚਾਹੇ ਸਹੀ ਹੋਵੇ, ਪਰ ਫਿਰ ਤੁਸੀਂ ਹੋਰ ਵਧੀਆ ਕਰੇਂਗੇ ਉਹ। ਸੋ ਇਹ ਗੱਲ ਨੂੰ ਪਕੜੋ। ਤੁਹਾਨੂੰ ਕੋਈ ਕਹਿੰਦਾ ਮਾੜਾ ਹੋ ਗਿਆ, ਇਹ ਹੋ ਗਿਆ, ਉਹ ਤੁਹਾਡੇ ਹੱਕ 'ਚ ਚੀਜ਼ ਆ। ਉਹਦਾ ਉਹਦਾ ਯਾਰ ਮੈਂ ਤਾਂ ਮੈਂ ਤੁਹਾਨੂੰ ਸਿੱਧੀ ਗੱਲ ਦੱਸਦਾ, ਇਹ ਤਾਂ ਚੀਜ਼ ਬਹੁਤ ਵਧੀਆ, ਇਹ ਤੋਂ ਬਿਨਾਂ ਕੋਈ ਬੰਦਾ ਨਾ ਕਾਮਯਾਬ ਹੋ ਹੀ ਨਹੀਂ ਸਕਦਾ। ਜਿੰਨਾ ਟਾਈਮ ਕਿਸੇ ਦੇ ਗੱਲ ਚੁੱਭਦੀ ਨਹੀਂ, ਕੋਈ ਕਿਸੇ ਨੂੰ ਨਿੰਦਦਾ ਨਹੀਂ, ਤੁਸੀਂ ਡਾਊਨਫਾਲ ਨਹੀਂ ਦੇਖਦੇ, ਤੁਸੀਂ ਸਟਰਗਲ ਨਹੀਂ ਦੇਖਦੇ, ਫੇਲੀਅਰ ਨਹੀਂ ਦੇਖਦੇ। ਸੋ ਮੇਰੇ ਹਿਸਾਬ ਨਾਲ ਤਾਂ ਐਂਡ 'ਤੇ ਇਹੀ ਕਹਿਣਾ ਕਿ ਇੱਕ ਤਾਂ ਉਹ ਬੰਦੇ ਆਪਾਂ ਨੂੰ ਧੱਕਾ ਲਾਉਂਦੇ ਨੇ, ਠੀਕ ਆ। ਹੁਣ ਉਹ ਧੱਕਾ ਤੁਸੀਂ ਐਂ ਪਿੱਛੇ ਨੂੰ ਜਾਣ ਨੂੰ ਲਾਉਣਾ ਕਿ ਯਾਰ ਮੈਂ ਤਾਂ ਪਿੱਛੇ ਨੂੰ ਮਾਰਿਆ, ਜਾਂ ਤਾਂ ਧੱਕਾ ਉਹ ਤੁਸੀਂ ਛਾਤੀ 'ਤੇ ਲੈ ਲਓ ਕਿ ਮੈਨੂੰ ਮੂਹਰੋਂ ਕਿਸੇ ਨੇ ਧੱਕਾ ਮਾਰਿਆ, ਯਾਰ ਮੈਨੂੰ ਤਾਂ ਗਲਤ ਕਹਿ ਤਾ ਜਾਂ ਮੈਨੂੰ ਡੀਮੋਟੀਵੇਟ ਕਰਤਾ, ਤੁਸੀਂ ਪਿੱਛੇ ਨੂੰ ਚਲੇ ਗਏ।
ਜਾਂ ਉਹ ਧੱਕੇ ਨੂੰ ਤੁਸੀਂ ਲਾ ਲਓ ਕਿ ਕਿਸੇ ਨੇ ਮੈਨੂੰ ਪਿੱਛੋਂ ਢੂਹੀ ਤੇ ਧੱਕਾ ਮਾਰਿਆ ਕਿ ਮੈਂ ਮੂਹਰੇ ਨੂੰ ਵਧਦਾ। ਦੋ ਤਰੀਕੇ ਨਾਲ ਸੋਚ ਸਕਦੇ ਹੋ ਤੁਸੀਂ। ਮੈਂ ਸੋਚਦਾ ਕਿ ਉਹ ਧੱਕਾ ਢੂਹੀ ਤੇ ਹੀ ਆ ਤੁਹਾਡੀ ਤੇ, ਕੋਈ ਤੁਹਾਨੂੰ ਪਿੱਛੋਂ ਧੱਕ ਮਾਰ ਰਿਹਾ ਤੁਹਾਨੂੰ ਡੀਮੋਟੀਵੇਟ ਕਰਕੇ, ਫਿਰ ਤੁਸੀਂ ਅੱਗੇ ਵਧ ਸਕਦੇ ਹੋ। ਲੈਣਾ ਤੁਸੀਂ ਆ, ਕਿੱਦਾਂ ਲੈ ਸਕਦੇ ਹੋ? ਪਿੱਠ ਵਾਲੀ ਗੱਲ ਸਹੀ ਆ, ਮੇਨ ਪਿੱਠ ਤੇ ਉਹ ਚੀਜ਼ ਕੰਮ ਕਰਦੀ ਹੈ ਜੇ ਅਸਲ 'ਚ ਸੋਚੋ। ਪਰ ਕਈ ਬੰਦੇ ਇਹਨੂੰ ਸੋਚ ਕੇ ਕਹਿੰਦੇ ਨੇ ਯਾਰ ਮੈਨੂੰ ਤਾਂ ਰੋਕਦਾ ਕੋਈ, ਐਂ ਤਾਂ ਫਿਰ ਐਂ ਰੋਕਣ ਲੱਗ ਗਿਆ, ਫਿਰ ਤਾਂ ਕੋਈ ਕਿਸੇ ਦੇ ਕਹੇ ਤੇ ਸਰ ਗਿਆ। ਸੋ ਉਹ ਚੀਜ਼ ਨਾਲ ਤੁਸੀਂ ਜ਼ਿਆਦਾ ਵੱਧਦੇ ਹੋ। ਬਾਕੀ ਤੁਸੀਂ ਦੱਸਿਓ ਤੁਹਾਨੂੰ ਕੀ ਲੱਗਦਾ ਜਦੋਂ ਤੁਹਾਨੂੰ ਕੋਈ ਡੀਮੋਟੀਵੇਟ ਕਰਦਾ ਜਾਂ ਮੋਟੀਵੇਟ ਕਰਦਾ, ਕਿਹਦੀ ਗੱਲ ਤੁਸੀਂ ਲੰਬੀ ਫੜ ਕੇ ਰੱਖਦੇ ਹੋ, ਮੋਟੀਵੇਟ ਕਰਨ ਵਾਲੇ ਦੀ ਜਾਂ ਫਿਰ ਜਿਹੜੀ ਗੱਲ ਚੁੱਭਦੀ ਆ ਉਹਨੂੰ ਲੰਬੀ ਫੜ ਕੇ ਰੱਖਦੇ ਹੋ? ਤੇ ਜਿਹੜੀ ਚੀਜ਼ ਲੰਬੀ ਫੜ ਕੇ ਰੱਖਦੇ ਆ ਉਹੀ ਮਨ 'ਚ ਜ਼ਿਆਦਾ ਲੰਬੀ ਰਹਿੰਦੀ, ਉਹੀ ਅਸਲ 'ਚ ਕੰਮ ਕਰਦੀ ਆ। ਸੋ ਦੋਨੇ ਪੱਖ ਜ਼ਰੂਰੀ ਨੇ। ਬਾਕੀ ਕਮੈਂਟ ਕਰਿਓ ਤੁਹਾਡੀ ਕੀ ਸਲਾਹ ਹੈ। ਹੁਣ ਆਪਾਂ ਮਿਲਦੇ ਨੈਕਸਟ ਮੰਥ 'ਚ। This is Harry Mander, Waheguru ਮਿਹਰ ਕਰੇ, ਲਵ you all.